ਜੀ ਘੁੰਮਣ ਸਾਹਿਬ, ਅੱਜ ਤੁਸੀਂ ਨਗਰ ਢਿਲਵਾਂ, ਜ਼ਿਲ੍ਹਾ ਕਪੂਰਥਲਾ ਵਿਖੇ ਪਹੁੰਚੇ ਹੋ, ਜੋ ਪੰਜਾਬ ਸਰਕਾਰ ਦੁਆਰਾ ਕੋਈ ਮੁਹਿੰਮ ਚਲਾਈ ਜਾ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ ਤਹਿਤ ਅੱਜ ਤੁਸੀਂ ਢਿਲਵਾਂ ਵਿਖੇ ਜਾਗਰੂਕਤਾ ਕੈਂਪ ਲਗਾਇਆ, ਕੀ ਕਹਿਣਾ ਚਾਹੁੰਦੇ ਇਸ ਕੈਂਪ ਬਾਰੇ?
ਮੈਂ ਜੀ ਅੱਜ ਇੱਥੇ ਆ ਕੇ ਸਾਰੇ ਜੀਆਂ ਨੂੰ ਇਹੀ ਬੇਨਤੀ ਕੀਤੀ ਕਿ ਜੇ ਮੁਹਿੰਮ ਕਾਮਯਾਬ ਹੁੰਦੀ ਹੈ ਤੇ ਬੱਚੇ ਸਾਡੇ ਬਚਣੇ ਆ, ਤੇ ਜੇ ਨਾ ਕਾਮਯਾਬ ਹੋਈ ਤੇ ਬੱਚੇ ਸਾਡੇ ਨਸ਼ੇ ਤੇ ਲੱਗਣੇ ਆ। ਤੇ ਜੇ ਤੇ ਚਾਹੁੰਦੇ ਅਸੀਂ ਅਗਲੀ ਆਉਣ ਵਾਲੀਆਂ ਪੀੜ੍ਹੀਆਂ ਬਚਾ ਲਈਏ ਤੇ ਆਪਾਂ ਇੱਕ ਇਹ ਮੁਹਿੰਮ ਨੂੰ ਕਾਮਯਾਬ ਕਰੀਏ। ਕਾਮਯਾਬ ਕਰਨ ਲਈ ਕੋਈ ਸਪੈਸ਼ਲ ਐਫਰਟ ਕਰਨ ਦੀ ਲੋੜ ਨਹੀਂ। ਘਰ 'ਚ ਬੈਠੇ ਆ, ਮੋਬਾਈਲ ਤੇ ਸਾਰਿਆਂ ਕੋਲ ਆ, ਇੱਕ ਨੰਬਰ ਡਾਇਲ ਤੇ ਕਰ ਹੀ ਸਕਦੇ ਆ, WhatsApp message ਕਰਨਾ ਨਸ਼ਾ ਵੇਚਣ ਜਾਂ ਕਰਨ ਵਾਲੇ ਦਾ, ਉਹਦਾ ਪਿੰਡ ਤੇ ਜ਼ਿਲ੍ਹਾ, ਤੇ ਆਪਣੇ ਆਪ ਸਰਕਾਰ ਜਿਹੜੀ ਉੱਤੇ ਕਾਰਵਾਈ ਕਰੂਗੀ। ਇੰਨਾ ਕੰਮ ਜਿਹੜਾ ਆ ਇਹ ਤੇ ਸਾਰੇ ਕਰ ਸਕਦੇ। ਜੇ ਬੱਚੇ ਸਾਡੇ ਨਸ਼ੇ ਤੇ ਲੱਗਣੇ ਆ ਤਾਂ ਉਹਦੀ ਡੋਰ ਵੀ ਕਾਰਵਾਈ ਦੀ ਸਾਡੇ ਹੱਥ ਹੀ ਸਰਕਾਰ ਨੇ ਫੜਾਤੀ। ਇਹ ਸੁਨੇਹਾ ਸਰਕਾਰ ਦਾ ਮੈਂ ਹਰ ਇੱਕ ਜੀ ਤੱਕ ਲੈ ਕੇ ਆਇਆ। ਦੂਜਾ ਇੱਕ ਇਹ ਬੇਨਤੀ ਇਹ ਵੀ ਕੀਤੀ ਸਾਰੇ ਜੀਆਂ ਨੂੰ ਕਿ ਜੇ ਆਪਾਂ ਆਪਣਾ ਫਰਜ਼ ਜਿਹੜਾ ਆ ਉਹ ਮਾਂ-ਬਾਪ ਦਾ ਪਹਿਲਾਂ ਆ, ਜੇ ਮਾਂ-ਬਾਪ ਆਪਣਾ ਫਰਜ਼ ਪੂਰਾ ਕਰਨ, ਪਿੱਛੋਂ ਆਪਣੇ ਜਿਹੜੇ ਮੋਹਤਬਾਰ ਉਹ ਫਰਜ਼ ਪੂਰਾ ਕਰਨ, ਮੈਨੂੰ ਲੱਗਦਾ ਨਹੀਂਗਾ ਕੋਈ ਘਰ ਜਿਹੜਾ ਇਦਾਂ ਦਾ ਬਚੂਗਾ ਜਿਹ 'ਚ ਨਸ਼ਾ ਰਹਿ ਜਾਵੇ। ਸੋ ਸਾਰੇ ਜਾਣੇ ਇਹਦੀ ਨਿਗਰਾਨੀ ਵੀ ਕਰਨ ਤੇ ਬਣਦੀ ਕਾਰਵਾਈ ਵੀ ਕਰਾਉਣ, ਤੇ ਜਿਹੜੇ ਜੀ ਨਸ਼ੇ ਤੇ ਲੱਗ ਚੁੱਕੇ, ਜਿਹੜੇ ਛੱਡਣਾ ਚਾਹੁੰਦੇ ਆ, ਉਹਨਾਂ ਦਾ ਇਲਾਜ ਕਰਾਉਣ। ਇਹ ਬੇਨਤੀ ਜਿਹੜੀ ਅੱਜ ਲੈ ਕੇ ਆਇਆ।
ਨੰਬਰ 2, ਜੋ ਢਿਲਵਾਂ ਦੇ ਪਿਛਲੇ ਕਾਫੀ ਲੰਮੇ ਸਮੇਂ ਤੋਂ ਜੋ ਮੁੱਦੇ ਬਣੇ ਹੋਏ ਆ ਸੀਵਰੇਜ ਦਾ ਜਾਂ ਕਾਲਜ ਖੋਲ੍ਹਣ ਦਾ, ਉਹਦੇ ਬਾਰੇ ਕੀ ਸਰਕਾਰ ਕਰ ਰਹੀ ਹੈ, ਉਹਦੇ ਬਾਰੇ ਕੀ?
ਇਹ ਤਾਂ ਮੈਂ ਪਹਿਲੀ ਵਾਰੀ ਤੁਹਾਡੇ ਕੋਲੋਂ ਕਾਲਜ ਵਾਲੀ ਗੱਲ ਤਾਂ ਵੈਰੀ ਫਸਟ ਟਾਈਮ ਮੈਂ ਸੁਣ ਰਿਹਾ। ਮੇਰੇ ਚਿੱਤ ਚੇਤੇ ਵੀ ਨਹੀਂ ਨਾ ਕਿਸੇ ਨੇ ਕਿਹਾ।
ਤੁਸੀਂ ਜਦੋਂ ਪਿਛਲੀ ਵਾਰ ਆਏ ਸੀ, ਜਥੇਦਾਰ ਗੁਰਦਿਆਲ ਸਿੰਘ ਜੀ ਨੇ ਮੀਟਿੰਗ ਦੇ ਵਿੱਚ
ਉਹਨਾਂ ਨੇ ਕਿਉਂਕਿ ਚਲੋ ਅਫੀਸ਼ੀਅਲੀ ਕਿਸੇ ਨੇ ਲਿਖ ਕੇ ਨਹੀਂ ਦਿੱਤਾ ਜਾਂ ਮੇਰੇ ਧਿਆਨ 'ਚ ਵੀ ਨਹੀਂ, ਮੈਂ ਗੱਲ ਉਹ ਕਰਦਾ ਜਿਹੜੀ ਕਰਨ ਵਾਲੀ ਹੈ। ਜਿਹੜਾ ਸੀਵਰੇਜ ਵਾਲਾ ਕੰਮ ਹੈ ਉਹਦੇ ਲਈ ਆਲਰੇਡੀ 8 ਕਰੋੜ ਰੁਪਇਆ ਲਾ ਰਹੇ ਆ ਢਿਲਵਾਂ ਦੇ ਵਿੱਚ, ਤੇ ਉਹਨੂੰ ਹੁਣ ਚੱਲਣ ਨੂੰ ਟਾਈਮ ਲੱਗਣਾ। ਔਰ ਮੈਨੂੰ ਲੱਗਦਾ ਕਿ ਮੋਸਟ ਪ੍ਰੋਬਬਲੀ ਫਰਵਰੀ ਤੋਂ ਲੈ ਕੇ ਅਗਲੇ ਸਾਲ ਦਾ ਜਿਹੜਾ ਆ, ਹੁਣ ਕਿੰਨਾ ਕੁ ਰਹਿ ਗਿਆ, ਵੱਧ ਤੋਂ ਵੱਧ ਅਗਲਾ ਸਾਲ ਚੜ੍ਹਨ ਨੂੰ 6 ਮਹੀਨੇ, 6 ਮਹੀਨੇ ਹੀ ਰਹਿ ਗਏ। 6 ਤੋਂ 8 ਮਹੀਨਿਆਂ ਦੇ ਵਿੱਚ ਵਿੱਚ STP plant ਚੱਲ ਪੈਣਾ। STP plant ਚੱਲ ਪਿਆ, ਸੀਵਰੇਜ ਚੱਲ ਪੈਣਾ, ਪਾਣੀ ਦੀ ਦਿੱਕਤ ਦੂਰ ਹੋ ਜੂਗੀ। ਪਲੱਸ ਜਿਹੜਾ ਸੀਵਰੇਜ ਪਹਿਲਾਂ ਕਿਤੇ ਪਿਆ ਪੁਰਾਣਾ, ਉਹ ਵੀ ਟੈਸਟ ਹੋ ਜੂ, ਪਤਾ ਲੱਗ ਜੂਗਾ ਕਿੱਥੇ ਕਿੱਥੇ ਧਾਂਦਲੀ ਕੀਤੀ, ਕਿੱਥੇ ਕਿੱਥੇ ਜਿਹੜਾ ਇਹਨਾਂ ਨੇ ਪਾਈਪ ਹੀ ਨਹੀਂ ਪਾਇਆ। ਉਹ ਫਿਰ ਚੱਲੂਗੀ ਮਸ਼ੀਨ ਤੇ ਪਤਾ ਲੱਗੂਗਾ ਕਿ ਕਿੱਥੇ ਕਿੱਥੇ ਲੀਕੇਜ ਆ, ਕਿੱਥੇ ਕਿੱਥੇ ਨੁਕਸ ਆ। ਸੋ ਉਹ ਵੀ ਜਿਹੜਾ ਕੰਪਲੀਟ ਕਰਾ ਦਿਆਂਗੇ। ਬਾਕੀ ਪਾਣੀ ਦੇ ਕਨੈਕਸ਼ਨ ਦਿੱਤੇ ਆ, ਜਿਹੜਾ ਲਗਾਤਾਰ ਕੰਸਟਰਕਸ਼ਨ ਦਾ ਕੰਮ ਜਿਹੜਾ ਹੈ ਢਿਲਵਾਂ 'ਚ ਚੱਲ ਰਿਹਾ। ਜਦੋਂ ਤੱਕ ਜਿੰਨੀ ਵੀ ਰਿਪੋਰਟ ਹਰ ਵਾਰੀ ਲਈ ਦੀ ਪੋਜ਼ਿਟਿਵ ਆਉਂਦੀ ਹੈ। ਸਭ ਤੋਂ ਵੱਡੀ ਨਿਆਮਤ ਤੇ ਇਹ ਦੇ ਦੇਣ ਲੱਗੇ ਆ, ਢਿਲਵਾਂ ਨਡਾਲਾ ਰੋਡ, ਉੱਥੋਂ ਮਿਆਣੀ ਤੋਂ ਐਕਸੀਅਨ ਸਾਹਿਬ ਨੂੰ ਸਾਰਿਆਂ ਦੇ ਮੂਹਰੇ ਕਰਕੇ ਕਿਹਾ ਕਿ ਮਿਆਣੀ ਅੱਡੇ ਤੋਂ ਲੈ ਕੇ ਨਡਾਲੇ ਚੌਂਕ ਤੱਕ ਜਿਹੜੀ ਇਹ ਸੜਕ ਬਣਾ ਕੇ ਦਿੱਤੀ ਜਾਊਗੀ। ਉਹ ਤੋਂ ਵੱਡਾ ਮੈਨੂੰ ਲੱਗਦਾ ਨਹੀਂਗਾ ਕਿ ਕਿਸੇ ਨੇ ਅੱਜ ਤੱਕ ਮੈਨੂੰ ਲੱਗਦਾ ਰੋਡ ਦੀ ਗੱਲ ਵੀ ਨਹੀਂ ਕੀਤੀ। ਤੇ ਮੈਨੂੰ ਅਜੇ ਵੀ ਚੇਤਾ, ਉਹ ਜਿੱਥੇ ਸ਼ਮਸ਼ਾਨ ਘਾਟ ਆ ਢਿਲਵਾਂ ਦੀ ਐਂਟਰੀ ਤੇ ਮੈਂ ਖੜ੍ਹ ਕੇ, ਕੋਈ ਜੀ ਨਹੀਂ ਸੀਗਾ, MC ਸਾਹਿਬ ਸੀਗੇ ਮੇਰੇ ਨਾਲ ਉਦੋਂ, ਇਹ MC ਸਾਹਿਬ ਹੀ ਨਹੀਂ ਸੀ। ਮੈਂ ਉਦੋਂ ਵਾਅਦਾ ਕੀਤਾ ਸੀਗਾ ਸੜਕ ਮੈਂ ਬਣਾ ਕੇ ਦਊਂਗਾ, ਤੇ ਉਹਦੇ ਪੈਸੇ ਬਕਾਇਦਾ ਲੈ ਕੇ ਤੇ ਅੱਜ ਇੱਥੇ ਤੁਹਾਡੇ ਕੋਲ ਖੜ੍ਹਾ। ਅਗਲੇ ਮੈਨੂੰ ਲੱਗਦਾ 10-15 ਦਿਨਾਂ ਦੇ ਵਿੱਚ ਉਦਘਾਟਨ ਵੀ ਕਰ ਦਿਆਂਗੇ, ਕੰਮ 3 ਮਹੀਨਿਆਂ 'ਚ ਪੂਰਾ ਕਰ ਦਿਆਂਗੇ। Thank you.
ਜੋ ਹੋਰ ਸਰਕਾਰ ਦੁਆਰਾ ਆਉਣ ਵਾਲੇ ਸਮੇਂ 'ਚ ਕਦਮ ਚੁੱਕੇ ਜਾ ਰਹੇ, ਚਾਹੇ ਹਲਕਾ ਭੁਲੱਥ ਹੋਵੇ ਜਾਂ ਹੋਰ, ਉਹ ਵੀ ਥੋੜ੍ਹਾ ਦੱਸ ਦਿਓ।
ਦੇਖੋ ਜੀ, ਓਵਰਆਲ ਕੰਮ ਤੇ ਇੰਨੇ ਆ, ਜਿੰਨੇ ਕੁ ਕਰੀ ਜਾਂਦੇ, ਉਹ ਤੋਂ ਵੱਧ ਹੋਰ ਨਵੇਂ ਆਈ ਜਾਂਦੇ। ਪ੍ਰੋਬਲਮ ਇਹ ਆ ਕਿ 75 ਸਾਲਾਂ ਤੋਂ ਬੈਕਲੌਗ ਹੀ ਆ। ਲੋਕਾਂ ਨੂੰ ਗੱਲਾਂ ਦਾ ਕੜਾਹ ਛਕਾਇਆ ਗਿਆ, ਗੱਲਾਂ ਕੀਤੀਆਂ ਗਈਆਂ ਕਿ ਹੁਣ ਨਰਸਿੰਗ ਕਾਲਜ ਬਣਾ ਦੇਣ ਲੱਗੇ ਆ, ਹੁਣ ਉੱਥੇ ITI ਖੋਲ੍ਹ ਦੇਣ ਲੱਗੇ ਆ, ਹੁਣ ਅੰਡਰਪਾਸ ਬਣਾ ਦੇਣ ਲੱਗੇ ਆ, ਹੁਣ ਤੁਹਾਡਾ ਫਾਟਕ ਚੱਕ ਦਾਂਗੇ। ਹਵਾ 'ਚ ਮੌਕੇ ਸਾਰਿਆਂ ਨੂੰ ਮਿਲੇ, ਕੰਮ ਨਹੀਂ ਕੀਤਾ। ਮੈਂ ਜਿਹੜਾ ਮੂੰਹ 'ਚੋਂ ਸ਼ਬਦ ਕੱਢਿਆ, ਉਹ ਮੇਰੀ ਜ਼ਿੰਮੇਵਾਰੀ ਹੈ ਕਿ ਮੈਂ ਆਪਣਾ ਸ਼ਬਦ ਪੁਗਾ ਕੇ ਫਿਰ ਇੱਥੇ ਖੜੂੰਗਾ, ਫਿਰ ਕਹੂੰਗਾ ਕਿਸੇ ਨੂੰ ਕਿ ਵੋਟ ਪਾਇਓ, ਨਹੀਂ ਤਾਂ ਕਹਿਣਾ ਹੀ ਨਹੀਂ। ਸਾਫ਼ ਗੱਲ।
ਹਲਕਾ ਭੁਲੱਥ ਦੀ ਖਾਸ ਤੌਰ ਤੇ ਗੱਲ ਕਰੀਏ ਕਿ ਜਿੰਨੀ ਵਾਰ ਵੀ ਸਰਕਾਰ ਬਣੀ, ਐਮਐਲਏ ਦੂਸਰੀ ਪਾਰਟੀ ਦਾ ਰਿਹਾ, ਜਿਹਦੇ ਕਰਕੇ ਜਿਹੜੇ ਹੋਣ ਵਾਲੇ ਕੰਮ ਸੀ ਲੰਮੇ ਅਰਸੇ ਤੋਂ ਨਹੀਂ ਹੋਏ।
ਜੀ, ਮੌਕਾ ਨਾ ਸਾਰਿਆਂ ਨੂੰ ਮਿਲਿਆ। ਅਕਾਲੀ ਦਲ 'ਚ ਵੀ ਸਰਕਾਰ ਸੀ, ਐਮਐਲਏ ਸੀ, ਨਾਲੇ ਜ਼ਰੂਰੀ ਨਹੀਂ ਸਰਕਾਰ ਦੀ, ਐਜ਼ ਅ ਹਲਕਾ ਇੰਚਾਰਜ ਵੀ ਮੌਕਾ ਮਿਲ ਲਿਆ। ਇੱਕ ਲੀਡਰ ਆਫ ਆਪੋਜੀਸ਼ਨ ਰਹਿ ਗਿਆ, ਇੱਕ ਐਸਜੀਪੀਸੀ ਦੀ ਪ੍ਰਧਾਨ ਸੀ, ਮੰਤਰੀ ਵੀ ਸੀਗੇ, ਉਹਨਾਂ ਨੂੰ ਮੌਕਾ ਪੂਰਾ ਸੀ, ਇੱਕ ਫੋਨ ਕਰਨ ਤੇ ਕੰਮ ਹੋ ਸਕਦੇ ਸੀ। ਪਰ ਮੈਂ ਹੈਰਾਨ ਆ, ਕਈ ਕੰਮ ਇਹੋ ਜਿਹੇ ਕਰਾਉਣਾ, ਲੋਕੀ ਦੁਆਵਾਂ ਦਿੰਦੇ ਆ ਕਿ ਇਹ ਸਾਡਾ ਪਤਾ ਨਹੀਂ ਕਿੰਨੇ ਸਾਲਾਂ ਦਾ। ਮਰਾਰ ਪਿੰਡ ਦੀ ਗੱਲ ਕਰਦਾ, ਕੱਲਾ ਕੱਲਾ ਹਲਕਾ ਚੇਤਾ, 35 ਸਾਲ ਬਾਅਦ ਗਲੀ, 35 ਸਾਲ। ਮੇਰੀ ਉਮਰ 35 ਸਾਲ, ਮੈਂ ਅਜੇ 35, ਮੈਂ ਅਜੇ ਪੂਰਾ ਹੋਣਾ। ਮੈਂ ਜਦੋਂ ਹੋਣਾ ਸੀ, ਉਹ ਤੋਂ 6 ਮਹੀਨੇ ਪਹਿਲਾਂ ਦੀ ਗਲੀ ਬਣੀ ਸੀ। ਤੇ ਉਹ ਮੈਂ ਮਤਲਬ ਵੇਖੋ ਕੁਦਰਤ ਦਾ ਭਾਣਾ, ਇੱਕ ਮੁੰਡੇ ਨੇ ਜਨਮ ਲੈਣਾ, ਉਹ 35 ਸਾਲਾਂ ਦਾ ਹੋਣਾ ਤੇ ਉਹਨੇ ਆ ਕੇ ਉਹ ਸੜਕ ਉਹ ਬਣਾ ਕੇ ਦੇਣੀ। ਵੇਖੋ ਕਿੱਡੀ ਮੂਰਖਤਾਈ ਵਾਲੀ ਗੱਲ ਆ। ਤੇ 35 ਸਾਲ ਉਹ ਗਲੀ ਕਿਸ ਚੀਜ਼ ਲਈ ਵੋਟ ਪਾਉਂਦੇ ਰਹੇ? ਉਹਨਾਂ ਸਗੋਂ ਵੋਟ ਪਾੜ ਕੇ ਸੁੱਟ ਦੇਣੀ ਚਾਹੀਦੀ ਸੀ। ਸੋ ਇਦਾਂ ਦੇ ਇੱਕ ਇਹ ਤਾਂ ਇੱਕ ਉਦਾਹਰਣ ਦਿੱਤੀ, ਇਦਾਂ ਦੀਆਂ 3600 ਉਦਾਹਰਣਾਂ ਆ ਜਿਹੜੀਆਂ ਜਿੱਦਾਂ ਜਿੱਦਾਂ ਤੁਸੀਂ ਵਿਚਰੋਗੇ ਤੁਹਾਨੂੰ ਪਤਾ ਲੱਗਦਾ ਸੀ। ਬੇਸਿਕ ਸਹੂਲਤ ਕਵਰ ਕਰਕੇ ਤੇ ਨਾਲ ਐਡਵਾਂਸ ਜਿਹੜੀ ਸਹੂਲਤਾਂ ਉਹ ਦੇ ਰਹੇ ਆ। ਆਮ ਆਦਮੀ ਕਲੀਨਿਕ ਦੇ ਰਹੇ ਆ, 10 ਲੱਖ ਤੱਕ ਦਾ ਇਲਾਜ ਮੁਫਤ ਕਰਕੇ ਦੇ ਰਹੇ ਆ। ਇਹ ਤੋਂ ਵੱਡੀ ਨਿਆਮਤ ਕੋਈ ਨਹੀਂ ਹੋ ਸਕਦੀ। ਸਕੂਲ ਚੰਗੇ ਕਰ ਰਹੇ ਆ ਤੇ ਇਨਫਰਾਸਟ੍ਰਕਚਰ ਜਿਹੜਾ ਆ ਉਹਨੂੰ ਸਹੀ ਬਿਲਡ ਕਰਕੇ ਦੇ ਰਹੇ ਜਿੱਦਾਂ ਹੋਣਾ ਚਾਹੀਦਾ, ਉਹ ਕਰਪਸ਼ਨ ਰਾਜ। Thank you.
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ। ਇੱਕ ਵਾਰ ਫਿਰ ਜੀ ਆਇਆਂ ਨੂੰ ਢਿੱਲਵਾਂ ਪਹੁੰਚੇ।
Thank you.
ਬਹੁਤ।